ਦੋਸਤੋ, ਆਪਣੇ ਪੜਦਾਦੇ ਹੋਣੀ, ਆਪਣੇ ਲੱਕੜ ਦਾਦੇ ਹੋਣੀ ਹਜ਼ਾਰਾਂ ਸਾਲ ਪਹਿਲਾਂ ਇਸ ਕੋਹਲੂ ਤੋਂ ਤੇਲ ਕੱਢਦੇ ਰਹੇ।
ਤੇ ਅੱਜ ਸਾਨੂੰ ਵੀ ਦੇਖਣ ਦਾ ਮੌਕਾ ਮਿਲਿਆ ਜੀ। ਆਹ ਸਰੋਂ ਦਾ ਤੇਲ ਜੀ 600 ਰੁਪਏ ਲੀਟਰ ਵਿਕਦਾ ਦੋਸਤੋ। ਵੈਸੇ ਤਾਂ ਤੁਸੀਂ ਯਕੀਨ ਮੰਨਣਾ ਨਹੀਂ, ਪਰ ਜਿਹੜੇ ਕਿ ਲੋਕ ਇਹਦੀ ਐਡਵਾਂਸ ਦੇ ਵਿੱਚ ਬੁਕਿੰਗ ਕਰਵਾਉਂਦੇ ਆ। ਤੇ ਲਓ ਦੋਸਤੋ, ਤੁਹਾਨੂੰ ਹੁਣ ਦਿਖਾਉਂਦੇ ਆ ਜੀ ਕਿੱਦਾਂ ਸਾਰਾ ਕੋਹਲੂ ਦਾ ਸੈਟਅਪ ਕੀਤਾ ਹੋਇਆ ਤੇ ਕਿੱਦਾਂ ਜਿਹੜਾ ਕਿ ਹੌਲੀ ਹੌਲੀ ਜਿਹੜਾ ਇਸ ਕੋਲਡ ਪ੍ਰੈਸ ਪ੍ਰੋਸੈਸ ਰਾਹੀਂ ਜਿਹੜਾ ਤੇਲ ਨਿਕਲਦਾ।
ਤੇ ਸੋ ਦੋਸਤੋ, ਬਲਦ ਨੂੰ ਲਾ ਰਹੇ ਆ ਇਹਦੇ ਪ੍ਰੋਸੈਸ ਦੇ ਵਿੱਚ। ਤਰਨਜੀਤ ਸਿੰਘ ਬਾਈ ਜੀ ਕੋਲੇ ਆਏ ਆ ਆਪਾਂ, ਜਿਨ੍ਹਾਂ ਦਾ 600 ਰੁਪਏ ਲੀਟਰ ਸਰੋਂ ਦਾ ਤੇਲ ਵਿਕਦਾ ਤੇ ਇਹ ਸੈਟਅਪ ਆਪਦਾ ਲਾਉਣ ਲੱਗੇ ਆ ਤੇ ਆਹ ਸਰੋਂ ਪੈ ਰਹੀ ਆ। ਅਸਲ ਦੇ ਵਿੱਚ ਕੋਲਡ ਪ੍ਰੈਸ ਜਿਹਨੂੰ ਕਹਿੰਦੇ ਆ, ਮਸ਼ੀਨ ਹੀ ਇਹ ਹੈ ਜੀ, ਜਿਹਨੂੰ ਸਹੀ ਅਸਲ 'ਚ ਕੋਲਡ ਪ੍ਰੈਸ ਤਾਂ ਇਹੀ ਹੈ ਨਾ ਬਾਈ ਜੀ?
ਬਿਲਕੁਲ ਜੀ, ਆਹੀ ਹੈ ਜੀ।
ਤੇ ਬਾਕੀ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਇਲੈਕਟ੍ਰਿਕ ਦਾ ਜ਼ਮਾਨਾ, 1 ਮਿੰਟ ਦੇ ਵਿੱਚ ਤੇਲ ਨਿਕਲ ਜਾਂਦਾ। ਉਹ ਪ੍ਰੋਸੈਸ ਤਾਂ ਤੁਹਾਨੂੰ ਪਤਾ ਹੀ ਵੀ ਉਹਦੇ 'ਚ ਤੇਲ ਦੀ ਜਿਹੜਾ ਪਰਸੈਂਟੇਜ ਜਾਂ ਤੇਲ ਦੀ ਕੁਆਲਿਟੀ, ਉਹ ਵੀ ਤੁਹਾਨੂੰ ਪਤਾ ਹੀ ਵੀ ਖਰਾਬ ਹੋ ਜਾਂਦੀ ਆ। ਅਸਲ ਦੇ ਵਿੱਚ ਜਿਹੜਾ ਪੁਰਾਣੇ ਟਾਈਮ ਦਾ ਬਜ਼ੁਰਗਾਂ ਦਾ ਆਪਣਿਆਂ ਦਾ ਜਿਹੜਾ ਕੋਲਡ ਪ੍ਰੈਸ, ਉਹ ਅਸਲ ਦੇ ਵਿੱਚ ਇਹ ਕੋਹਲੂ ਆ ਤੇ ਹੁਣ ਇਹ ਮਤਲਬ ਕਿ ਪ੍ਰੋਸੈਸ ਸ਼ੁਰੂ ਹੋਣ ਲੱਗਿਆ। ਲਓ ਵੀ ਦੋਸਤੋ, ਤੇ ਬਾਈ ਜੀ, ਇੱਕ ਦਿਨ 'ਚ ਇਹ ਕਿੰਨਾ ਮਤਲਬ ਕਿ ਤੇਲ ਦੀ ਇਹਦੀ ਕਪੈਸਿਟੀ ਆ, ਜੇ ਸਾਰਾ ਦਿਨ ਚੱਲੂਗਾ ਤਾਂ ਇਹ?
ਭਾਜੀ, 4 ਘੰਟੇ 'ਚ 2.5 ਲੀਟਰ ਨਿਕਲਦਾ।
ਅੱਛਾ।
ਤੇ ਲਗਾ ਲਓ ਬਈ 8 ਘੰਟੇ 'ਚ ਸਾਡੇ ਕੋਲੇ ਜਾ ਕੇ 5 ਤੋਂ 6 ਲੀਟਰ ਦੇ ਆਸ-ਪਾਸ ਨਿਕਲਦਾ ਬਸ।
ਅੱਛਾ, 5 ਤੋਂ 6 ਲੀਟਰ।
ਬਿਲਕੁਲ, ਬਿਲਕੁਲ, ਸਰੋਂ ਦਾ ਤੇਲ।
ਠੀਕ ਹੈ। ਤੇ ਇਹਦਾ ਕੀ ਰੇਟ 'ਚ ਤੁਸੀਂ ਬਾਜ਼ਾਰ ਦੇ ਵਿੱਚ ਵੇਚ ਰਹੇ ਹੋ ਜੀ ਇਹਨੂੰ?
ਅਸੀਂ ਭਾਈ 600 ਰੁਪਏ ਲੀਟਰ ਸੇਲ ਕਰਦੇ ਹਾਂ ਇਹ।
ਅੱਛਾ, 600 ਰੁਪਏ ਲੀਟਰ। ਦੋਸਤੋ, ਸਰੋਂ ਦਾ ਤੇਲ ਆ, ਤੁਸੀਂ ਧਿਆਨ ਨਾਲ ਸੁਣ ਲਓ, ਸਰੋਂ ਦਾ ਤੇਲ ਆ 600 ਰੁਪਏ ਲੀਟਰ, ਕਿਉਂ ਕੋਈ ਘਿਓ ਨਹੀਂਗਾ। ਬਹੁਤ ਸਾਰੇ ਕਮੈਂਟ ਦੋਸਤ ਕਰਨਗੇ ਵੀ ਇੰਨੇ ਤਾਂ ਘਿਓ ਆ ਜਾਂਦਾ, ਫਲਾਣਾ ਆ ਜਾਂਦਾ। ਦੋਸਤੋ, ਤੁਹਾਨੂੰ ਪਤਾ ਹੈ ਵੀ ਅੱਜ ਕੱਲ੍ਹ ਦਾ ਮਿਲਾਵਟੀ ਯੁੱਗ ਆ, ਤੇ ਪਰ ਆਹ ਜਿਹੜੀ ਚੀਜ਼ ਆ, ਇਹ ਤੇ ਮਿਹਨਤ ਵੀ ਲੱਗਦੀ ਆ। ਤੇ ਇੱਧਰ ਬਰਾੜ ਸਾਹਿਬ ਹੋਣੀ ਖੜੇ ਹੋਏ ਆ ਤੇ ਪਵਨ ਵੀ ਆਈ ਆ। ਤੇ ਪਵਨ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦੇਖਿਆ ਅੱਗੇ ਪ੍ਰੋਸੈਸ?
ਨਹੀਂ ਜੀ, ਉੱਦਾਂ ਵੀਡੀਓਜ਼ ਵਗੈਰਾ ਦੇਖੀਆਂ ਸੀ, ਲਾਈਵ ਫਸਟ ਟਾਈਮ ਦੇਖਿਆ।
ਠੀਕ। ਠੀਕ ਠੀਕ। ਬੱਚੇ ਵੀ ਸਪੈਸ਼ਲ ਦੋਸਤੋ ਦੇਖਣ ਆਏ ਆਪਣੇ। ਤੇ ਬਾਈ ਜੀ, ਇੱਥੇ ਮਤਲਬ ਕਿ 600 ਰੁਪਏ ਲੀਟਰ ਲੋਕ ਸ਼ੌਂਕ ਨਾਲ ਲੈ ਕੇ ਜਾਂਦੇ ਹੋਣਗੇ?
ਬਿਲਕੁਲ ਜੀ, ਬਿਲਕੁਲ। ਜਿਹਨੂੰ ਪਤਾ ਹੈ ਕਿ ਪਿਓਰਿਟੀ ਕੀ ਹੈ ਤੇ ਵਧੀਆ ਚੀਜ਼ ਹੈ, ਉਹ 600 ਨੂੰ ਲੈ ਕੇ ਜਾਂਦੇ ਆ।
ਹਾਂਜੀ ਹਾਂ। ਠੀਕ ਹੈ। ਤੇ ਤੁਹਾਡੀ ਲੋਕੇਸ਼ਨ ਕੀ ਹੈ ਬਾਈ ਜੀ ਇਹ?
ਬਾਈ ਜੀ, ਸਾਡਾ ਇਹ ਪਿੰਡ ਦਾ ਨਾਂ ਹੈ ਮਾਣਕਿਆਂ।
ਅੱਛਾ।
ਤੇ ਆ ਰਾਮਗੜ੍ਹ ਹੈ ਪੰਚਕੂਲਾ 'ਚ।
ਅੱਛਾ।
ਫਨ ਸਿਟੀ ਆਂਦਾ ਇੱਕ ਵਾਟਰ ਪਾਰਕ, ਉਹਦੇ ਬਿਲਕੁਲ ਨੇੜੇ ਹੀ ਹੈ ਇਹ ਪਿੰਡ।
ਉਹਦੇ ਨੇੜੇ ਹੈ ਜੀ।
ਬਿਲਕੁਲ।
ਠੀਕ ਹੈ, ਠੀਕ ਹੈ। ਤੇ ਦੋਸਤੋ, ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਮਤਲਬ ਕਿ ਤੇਲ, ਤਾਂ ਬਾਈ ਜੀ ਕੋਲੇ ਆ ਕੇ ਬੁੱਕ ਕਰਵਾ ਸਕਦੇ ਹੋ, ਕਿਉਂਕਿ ਬੁਕਿੰਗ ਵਾਲੇ ਕੰਮ ਆ, ਕਿਉਂਕਿ ਲਿਮਟਿਡ ਦਾ ਕੰਮ ਹੁੰਦਾ ਵੀ ਸਾਰੇ ਦਿਨ ਦੇ ਵਿੱਚ ਚੱਲਦਾ ਤਾਂ 4-5 ਲੀਟਰ ਮਤਲਬ ਕਿ ਤੇਲ ਨਿਕਲਦਾ ਤੇ ਜ਼ਿਆਦਾ ਵੀ ਇਹਦੀ ਮਤਲਬ ਕਿ ਨਹੀਂ ਹੋ ਸਕਦਾ। ਤੇ ਬਾਈ ਜੀ, ਤੁਹਾਨੂੰ ਆਈਡੀਆ ਕਿਵੇਂ ਆਇਆ ਵੀ ਇਹ ਕੰਮ ਤੁਸੀਂ ਕਰਨਾ ਹੈ?
ਭਾਈ ਜੀ, ਅਸੀਂ ਨਾ ਸਬਜ਼ੀਆਂ ਸ਼ੁਰੂ ਕੀਤੀਆਂ ਸੀਗੀਆਂ ਪਹਿਲਾਂ ਆਰਗੈਨਿਕ।
ਅੱਛਾ, ਆਰਗੈਨਿਕ ਸਬਜ਼ੀਆਂ।
ਤੇ ਹੁਣ ਸਬਜ਼ੀ ਤਾਂ ਬਣਨੀ ਤੇਲ 'ਚ ਹੈ।
ਠੀਕ ਹੈ ਜੀ।
ਤੇ ਤੇਲ ਵੀ ਫਿਰ ਵਧੀਆ ਹੋਣਾ ਚਾਹੀਦਾ ਜੇ ਸਬਜ਼ੀ ਆਰਗੈਨਿਕ ਖਾ ਰਹੇ ਆ।
ਬਿਲਕੁਲ ਬਿਲਕੁਲ ਜੀ। ਤੇ ਮੈਂ ਸੁਣਿਆ ਵੀ ਤੁਹਾਡੇ ਤਾਂ ਜਿਹੜੀ ਗੋਭੀ ਉਹ ਵੀ 150 ਰੁਪਏ ਕਿਲੋ ਵਿਕਦੀ ਹੈ।
ਤੇ ਹਾਂਜੀ ਭਾਜੀ, ਸਾਡੇ ਕੋਲ ਗੋਭੀ ਹੈ।
ਪਰ ਇਹ ਵੀ ਨਹੀਂ ਮੰਨਣਾ ਦੋਸਤਾਂ ਨੇ। ਇਹਦਾ ਕੀ ਹੱਲ ਕਰ ਸਕਦੇ ਆ ਜੀ?
ਨਹੀਂ ਜੇ ਭਾਜੀ, ਹੱਲ ਕੀ ਹੈ, ਇਹ ਤਾਂ ਹੁਣ ਜਿਹਨੂੰ ਟੇਸਟ ਹੈ, ਜਿਹਨੂੰ ਪਤਾ ਕਿ ਵਧੀਆ ਚੀਜ਼ ਖਾਣੀ ਹੈ, ਡਾਕਟਰ ਨੂੰ ਪੈਸੇ ਨਹੀਂ ਦੇਣੇ, ਆਪਣੇ ਦੇ ਵਧੀਆ ਤਰੀਕੇ ਤੋਂ ਹੈ, ਸਿਹਤ ਕਾਇਮ ਰੱਖਣੀ ਹੈ, ਉਹ ਲੈਣੇ ਆ ਬਾਈ ਜੀ, ਉਹ ਲੈਣੇ।
ਹਾਂਜੀ ਹਾਂਜੀ, ਠੀਕ ਹੈ ਜੀ, ਉਹ ਲੈਣੇ। ਠੀਕ ਹੈ ਜੀ। ਤੇ ਲਓ ਵੀ ਦੋਸਤੋ, ਪ੍ਰੋਸੈਸ ਚੱਲ ਰਿਹਾ ਵੀ ਐਵੇਂ ਚੱਲੀ ਜਾਣਾ ਤੇਲ। ਇਹ ਕਿੰਨਾ ਚਿਰ ਐਵੇਂ ਪ੍ਰੋਸੈਸ ਕਰਨ ਤੋਂ ਬਾਅਦ ਤੁਸੀਂ ਕੱਢੋਗੇ ਥੱਲੇ?
ਅਜੇ ਪਹਿਲਾਂ ਅੱਧਾ ਘੰਟਾ ਐਵੇਂ ਹੀ ਚੱਲਣਾ ਤੇ ਉਹ ਤੋਂ ਬਾਅਦ ਫੇਰ ਹੌਲਾ ਹੌਲਾ ਨਿਕਲੂਗਾ ਜੀ, ਡ੍ਰੌਪ ਬਾਏ ਡ੍ਰੌਪ ਨਿਕਲਦਾ ਜਾਊ।
ਠੀਕ ਹੈ ਜੀ, ਠੀਕ, ਡ੍ਰੌਪ ਬਾਈ ਡ੍ਰੌਪ ਨਿਕਲਦਾ ਜਾਊਗਾ।